ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਵਰ੍ਹੇਗੰਢ ਸ਼ਤਾਬਦੀ ਨੂੰ ਸਮਰਪਿਤ ਆਲ ਇੰਡੀਆ ਮਜ਼ਹਬੀ ਸਿੱਖ ਵਾਲਮੀਕ ਐਸੋਸੀਏਸ਼ਨ ਵੱਲੋਂ ਵਿਸ਼ਾਲ ਸਮਾਗਮ ਅੱਜ ਐਤਵਾਰ ਦਾਣਾ ਮੰਡੀ ਰੱਤਾ ਖੇੜਾ ਵਿਖੇ ਕਰਵਾਇਆ ਗਿਆ। ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਵਰ੍ਹੇਗੰਢ ਸ਼ਤਾਬਦੀ, ਜੋ ਕਿ ਪੂਰੇ ਵਿਸ਼ਵ ਵਿੱਚ ਸ਼ਰਧਾ ਅਤੇ ਭਾਵਨਾ ਨਾਲ ਮਨਾਈ ਜਾ ਰਹੀ ਹੈ, ਇਸੇ ਲੜੀ ਦੇ ਤਹਿਤ ਆਲ ਇੰਡੀਆ ਮਜ਼ਹਬੀ ਸਿੱਖ ਵਾਲਮੀਕ ਐਸਸੀ ਵੱਲੋਂ ਇੱਕ ਵਿਸ਼ਾਲ ਸਮਾਗਮ ਅੱਜ ਐਤਵਾਰ ਦਾਣਾ ਮੰਡੀ ਰੱਤਾ ਖੇੜਾ ਫਿਰੋਜ਼ਪੁਰ ਵਿਖੇ ਮਜ਼ਹਬੀ ਸਿੱਖ ਵਾਲਮੀਕ ਵੈਲਫੇਅਰ ਐਸੋਸੀਏਸ਼ਨ ਸਮਾਜ ਵੱਲੋਂ ਕਰਵਾਇਆ ਗਿਆ। ਇਸ ਮੌਕੇ ਗੁਰਚਰਨ ਸਿੰਘ ਨਾਹਰ ਅਤੇ ਜ਼ਿਲ੍ਹਾ ਪ੍ਰਧਾਨ ਗੁਰਪ੍ਰੀਤ ਸਿੰਘ ਗਿੱਲ ਨੇ ਆਏ ਹੋਏ ਮਹਿਮਾਨਾਂ ਦਾ ਸਵਾਗਤ ਕੀਤਾ ਅਤੇ ਉਹਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ। ਉਹਨਾਂ ਦੱਸਿਆ ਕਿ ਜ਼ਿਲ੍ਹਾ ਫਿਰੋਜ਼ਪੁਰ ਵਿੱਚ ਇਸ ਸਮਾਗਮ ਨੂੰ ਜ਼ਿਲ੍ਹਾ ਪੱਧਰ ਤੇ ਮਨਾਇਆ ਗਿਆ ਹੈ, ਜਿਸ ਵਿੱਚ ਵੱਖ-ਵੱਖ ਐਸਸੀ ਭਾਈਚਾਰੇ ਦੇ ਆਗੂ ਵੀ ਹਾਜ਼ਰ ਹੋਏ। ਇਸ ਮੌਕੇ ਗੁਰਚਰਨ ਸਿੰਘ ਨਾਹਰ ਨੇ 1000 ਲੋੜਵੰਦ ਔਰਤਾਂ ਨੂੰ ਸ਼ਾਲ ਵੀ ਭੇਟ ਕੀਤੇ ਅਤੇ ਗੁਰੂ ਕਾ ਅਤੁੱਟ ਲੰਗਰ ਵੀ ਵਰਤਾਇਆ ਗਿਆ। ਇਸ ਵਿਸ਼ਾਲ ਸਮਾਗਮ ਵਿੱਚ ਐਸਸੀ ਡਿਪਾਰਟਮੈਂਟ ਅਤੇ ਮਜ਼ਹਬੀ ਸਿੱਖ ਵਾਲਮੀਕ ਭਾਈਚਾਰੇ ਦੇ ਸੁਖਵਿੰਦਰ ਸਿੰਘ ਡੈਣੀ ਮੁੱਖ ਮਹਿਮਾਨ ਵਜੋਂ ਪੁੱਜੇ ਅਤੇ ਉਹਨਾਂ ਦੇ ਨਾਲ ਪੂਰੀ ਸਮਾਜ ਦੀ ਲੀਡਰਸ਼ਿਪ ਨੇ ਵੀ ਹਿੱਸਾ ਲਿਆ।
ਨਾਰੀ ਸ਼ਕਤੀ! ਬਹੁਤ ਬਹੁਤ ਧੰਨਵਾਦ, ਤੁਸੀਂ ਆਏ, ਆਪਣਾ ਟਾਈਮ ਕੱਢਿਆ ਤੇ ਇਹ 2000 ਰੁਪਇਆ ਤੁਹਾਨੂੰ ਮਿਲ ਕੇ ਰਹਿਣਾ ਆਉਣ ਵਾਲੇ ਟਾਈਮ। ਬਹੁਤ ਬਹੁਤ
ਬਹੁਤ ਬਹੁਤ ਧੰਨਵਾਦ ਜੀ। ਇੱਕ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਕੁਝ
ਕੀਤਾ ਜਾਵੇਗਾ ਸਮੁੱਚੀ ਟੀਮ ਵੱਲੋਂ ਸਰਦਾਰ ਗੁਰਚਰਨ ਸਿੰਘ ਜੀ ਨਾਹਰ ਸਾਹਿਬ, ਜਿਨ੍ਹਾਂ ਦੀ ਬਦੌਲਤ ਅੱਜ ਦਾ ਸਮਾਗਮ ਆ ਜਿਹੜਾ ਉਹ ਬਹੁਤ ਵੱਡਾ ਵਧੀਆ ਕੀਤਾ, ਸਰਦਾਰ ਗੁਰਚਰਨ ਸਿੰਘ ਜੀ ਨਾਹਰ ਸਾਹਿਬ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਹੁਣ ਸਾਡੇ ਲਾਸਟ ਬੁਲਾਰੇ, ਅੱਜ ਦੇ ਮੁੱਖ ਮਹਿਮਾਨ, ਵਾਰਸੇ ਕੌਮ ਸਰਦਾਰ ਸੁਖਵਿੰਦਰ ਸਿੰਘ ਜੀ ਡੈਣੀ, ਉਹ ਤੁਹਾਡੇ ਸਨਮੁਖ ਆਪਣੇ ਵਿਚਾਰ ਰੱਖਣਗੇ। ਸਰਦਾਰ ਸੁਖਵਿੰਦਰ ਸਿੰਘ ਜੀ ਡੈਣੀ।
ਲਗਭਗ ਮੇਰੇ ਖਿਆਲ ਪੰਜਵਾਂ ਛੇਵਾਂ ਸੰਮੇਲਨ ਹੈ punjab ਦੇ ਅੰਦਰ ਔਰ ਇਹ ਚਿੰਤਨ ਮਹਾ ਸੰਮੇਲਨ ਹੈ। ਇਸ ਮਜ਼ਹਬੀ ਸਿੱਖ ਵਾਲਮੀਕੀ ਭਾਈਚਾਰੇ ਦੇ ਜਾਂ ਜੋ ਮੇਨ ਤਕਲੀਫਾਂ ਨੇ, ਦੁੱਖ ਕੀ ਹੈ, ਤਕਲੀਫਾਂ ਕੀ ਹੈ, ਪੀੜਾ ਕੀ ਹੈ, ਦਰਦ ਕੀ ਹੈ, ਇਹਨਾਂ ਦੀਆਂ ਸਮੱਸਿਆਵਾਂ ਕੀ ਹੈ, ਚਾਹੇ ਉਹ ਸਮਾਜਿਕ ਹੈ, ਚਾਹੇ ਉਹ ਆਰਥਿਕ ਹੈ, ਚਾਹੇ ਉਹ ਰਾਜਨੀਤਿਕ ਹੈ, ਉਹਨਾਂ ਦੇ ਬਾਰੇ ਚਿੰਤਨ ਮਹਾ ਸੰਮੇਲਨ ਸੀਗਾ। ਔਰ ਇਹ ਮੇਰੇ ਖਿਆਲ ਪੰਜਵਾਂ ਛੇਵਾਂ ਸੰਮੇਲਨ ਹੈ ਜਿਹੜਾ punjab ਦੇ ਅੰਦਰ ਹੋਇਆ। ਲੋਕਾਂ ਨੇ ਬੜੇ ਖੁੱਲ੍ਹ ਕੇ ਬੇਬਾਕੀ ਦੇ ਨਾਲ ਆਪਣੇ ਜਿਹੜੇ ਆ ਉਹ ਆਪਣੇ ਜਿਹੜੇ ਆ ਵਿਚਾਰ ਖੁੱਲ੍ਹ ਕੇ ਰੱਖੇ ਆ।
ਇਹ ਜਿਵੇਂ ਤੁਸੀਂ
ਸਰ, ਜਿਹੜਾ ਆਉਣ ਵਾਲੇ 27 ਦੇ ਵਿੱਚ ਤੁਸੀਂ ਇਲੈਕਸ਼ਨ ਲੜ ਰਹੇ ਹੋ, ਕਿਹੜੀ ਜਗ੍ਹਾ ਤੋਂ?
ਮੇਰਾ ਤੇ ਜੰਡਿਆਲਾ ਗੁਰੂ ਅੰਮ੍ਰਿਤਸਰ ਤੋਂ ਹਮੇਸ਼ਾ ਇਲੈਕਸ਼ਨ ਮੈਂ ਲੜਦਾ ਔਰ ਮੇਰੇ ਪਿਤਾ ਜੀ ਨੇ ਵੀ ਉੱਥੋਂ ਪੰਜ ਵਾਰ ਜਿਹੜੇ ਇਲੈਕਸ਼ਨ ਲੜੇ ਆ ਔਰ ਛੇਵੀਂ ਵਾਰ ਮੈਂ ਦਾਸ ਨੂੰ ਉੱਥੋਂ ਐਮਐਲਏ ਬਣਨ ਦਾ ਮੌਕਾ ਮਿਲਿਆ। ਮੇਰਾ ਇਲੈਕਸ਼ਨ ਜਿਹੜਾ ਉੱਥੋਂ ਹੀ ਲੜਨ ਦਾ ਮਕਸਦ ਹੈ, ਜੰਡਿਆਲਾ ਤੋਂ ਹੀ। ਦੇਖੋ, ਗੱਲ ਇਹ ਹੈ ਕਿ ਸਾਡੇ ਉਸ ਮਹਾਨ ਨੇਤਾ ਰਾਹੁਲ ਗਾਂਧੀ ਉਹਨਾਂ ਦੀ ਸੋਚ ਹੈ ਔਰ ਅਕਸਰ ਉਹ ਬੜੀ ਬੇਬਾਕੀ ਦੇ ਨਾਲ ਖੁੱਲ੍ਹ ਕੇ ਆਪਣੇ ਵਿਚਾਰ ਕਹਿੰਦੇ ਆ ਵੀ ਜਿੰਨੀ ਜਿਹਦੀ ਸੰਖਿਆ ਭਾਰੀ, ਓਨੀ ਉਹਦੀ ਹਿੱਸੇਦਾਰੀ। ਸੋ ਪੰਜਾਬ ਦੀਆਂ 34 ਸੀਟਾਂ ਰਿਜ਼ਰਵ ਨੇ। ਸਾਨੂੰ ਆਸ ਹੀ ਨਹੀਂ, ਪੂਰਨ ਵਿਸ਼ਵਾਸ ਹੈ ਕਿ ਅੱਧੀਆਂ ਟਿਕਟਾਂ ਜਿਹੜੀਆਂ ਨੇ ਇਸ ਵਾਰੀ ਰਾਹੁਲ ਗਾਂਧੀ ਜੀ ਜਿਹੜੇ ਆ ਨਾ, ਉਹ ਮਜ਼ਹਬੀ ਸਿੱਖ ਬਾਲਮੀਕ ਭਾਈਚਾਰੇ ਦੇ ਜਿਹੜੇ ਉਮੀਦਵਾਰ ਉਤਾਰ ਕੇ ਮੈਦਾਨ 'ਚ ਉਹਨਾਂ ਨੂੰ ਟਿਕਟਾਂ ਨਵਾਜਣਗੇ। ਆਸ ਹੀ ਨਹੀਂ, ਮੈਨੂੰ ਪੂਰਨ ਵਿਸ਼ਵਾਸ ਹੈ ਕਿ punjab ਦੇ ਅੰਦਰ ਜਿਹੜੀਆਂ 34 ਵਿਧਾਨ ਸਭਾ ਦੀਆਂ ਰਿਜ਼ਰਵ ਸੀਟਾਂ ਨੇ, ਬਣਦੀ ਆਬਾਦੀ ਦੇ ਅਨੁਪਾਤ ਦੇ ਮੁਤਾਬਕ ਔਰ ਜੋ ਸਾਡੇ ਨੇਤਾ ਸ਼੍ਰੀ ਰਾਹੁਲ ਗਾਂਧੀ ਜੀ ਦੀ ਸੋਚ ਹੈ ਕਿ ਜਿੰਨੀ ਜਿਹਦੀ ਸੰਖਿਆ ਭਾਰੀ, ਓਨੀ ਉਹਦੀ ਹਿੱਸੇਦਾਰੀ, ਅਸੀਂ ਉਹਨਾਂ ਦੀ ਆਬਾਦੀ ਦੇ ਮੁਤਾਬਕ ਉਹਨਾਂ ਦਾ ਬਣਦਾ ਹੱਕ, ਮਾਨ ਸਤਿਕਾਰ ਪੂਰੇ punjab ਦੇ ਅੰਦਰ ਜਿਹੜਾ ਉਹਨਾਂ ਨੂੰ ਦੇਵਾਂਗੇ। ਇਹਦੇ ਵਿੱਚ ਪਾਰਟੀ ਜਿਹੜੀ ਹੈ ਉਹ ਪਾਰਟੀ ਦਾ ਫੈਸਲਾ ਕਰਨਾ ਹੈ, ਪਰ ਪਾਰਟੀ ਦੇ ਅੰਦਰ ਇਸ ਗੱਲ ਦੇ ਉੱਤੇ ਅਸੀਂ ਪਹਿਰਾ ਦੇਵਾਂਗੇ ਔਰ ਆਪਣੀ ਆਵਾਜ਼ ਵੀ ਬੁਲੰਦ ਕਰਾਂਗੇ ਕਿ ਅੱਧੀਆਂ ਟਿਕਟਾਂ ਮਜ਼ਹਬੀ ਸਿੱਖ ਬਾਲਮੀਕ ਭਾਈਚਾਰੇ ਨੂੰ ਜਿਹੜੀਆਂ ਉਹ ਬਣਦਾ ਮਾਨ ਸਨਮਾਨ ਹੱਕ ਜ਼ਰੂਰ ਦਿੱਤਾ ਜਾਵੇ।
ਮੈਂ ਸਵਰਨ ਸਿੰਘ ਅਜੀਤਵਾਲ, ਨੈਸ਼ਨਲ ਚੇਅਰਮੈਨ, ਰਾਜਨੀਤਿਕ ਵਿੰਗ, ਆਲ ਇੰਡੀਆ ਮਜ਼ਹਬੀ ਸਿੱਖ ਵੈਲਫੇਅਰ ਐਸੋਸੀਏਸ਼ਨ। ਅਸੀਂ ਇਸ ਸੀਟ ਕੱਲੀ ਦੇ ਨਹੀਂ, ਪੂਰੇ punjab ਦੀਆਂ 34 ਸੀਟਾਂ ਵਿੱਚੋਂ 17 ਸੀਟਾਂ ਜਿਹੜੀਆਂ 12.5% ਦੇ ਹਿਸਾਬ ਨਾਲ ਮੰਗ ਕਰਦੇ ਹਾਂ। ਜਿੱਥੇ ਸਾਡੀ ਆਬਾਦੀ ਵੱਧ ਹੈ ਤੇ ਉੱਥੇ ਅਸੀਂ ਚਾਹੁੰਦੇ ਵੀ ਸਾਡੇ ਜਿਹੜੇ ਆ ਕੈਂਡੀਡੇਟ ਮਜ਼ਹਬੀ ਸਿੱਖ ਬਰਾਦਰੀ ਚੋਂ ਉਤਾਰੇ ਜਾਣ। ਇਸੇ ਕੜੀ ਵਿੱਚ ਮੈਂ ਇੱਕ ਐਸੋਸੀਏਸ਼ਨ ਦਾ ਰਾਜਨੀਤਿਕ ਵਿੰਗ ਦਾ ਚੇਅਰਮੈਨ ਹੋਣ ਦੇ ਨਾਤੇ ਮੈਂ ਸੋਚਦਾ, ਮੇਰੀ ਸੋਚ ਹੈ ਵੀ ਜਿਹੜੀ ਮਜ਼ਹਬੀ ਸਿੱਖ ਬਰਾਦਰੀ ਹੈ ਦਿਹਾਤੀ, ਫਿਰੋਜ਼ਪੁਰ ਦਿਹਾਤੀ ਜਿਹੜੀ ਐਸਸੀ ਰਿਜ਼ਰਵ ਆ, ਅਸੀਂ ਚਾਹੁੰਦੇ ਹਾਂ ਵੀ ਸਾਡਾ ਇੱਥੇ ਮਜ਼ਹਬੀ ਸਿੱਖ ਆ ਕੈਂਡੀਡੇਟ ਉਤਾਰਿਆ ਜਾਵੇ ਆਬਾਦੀ ਦੇ ਹਿਸਾਬ ਨਾਲ। ਜਿਵੇਂ ਰਾਹੁਲ ਜੀ ਕਹਿ ਰਹੇ, ਜਿੰਨੀ ਜਿਸ ਦੀ ਸੰਖਿਆ ਭਾਰੀ ਉਸ ਦੀ ਉਨੀ ਹਿੱਸੇਦਾਰੀ। ਅਸੀਂ ਆਪਣੀ ਐਸੋਸੀਏਸ਼ਨ ਵੱਲੋਂ ਮੰਗ ਕਰਾਂਗੇ ਵੀ ਇੱਥੋਂ ਦਾ ਜਿਹੜਾ ਕੈਂਡੀਡੇਟ ਉਹ ਮਜ਼ਹਬੀ ਸਿੱਖ ਬਰਾਦਰੀ ਦਾ। ਹਰ ਸੀਟ ਤੇ ਦੋ ਦੋ, ਤਿੰਨ ਤਿੰਨ, ਚਾਰ ਚਾਰ ਉਮੀਦਵਾਰ ਹੁੰਦੇ ਆ ਤੇ ਕੋਈ ਵੀ ਆਪ ਨੂੰ ਘੱਟ ਨਹੀਂ ਕਹਿੰਦਾ, ਸਾਰੇ ਆਪਣੀ ਪੱਕਾ ਹੀ ਕਹਿੰਦੇ ਹੁੰਦੇ ਆ। ਇਹ ਹੁਣ ਹਾਈ ਕਮਾਂਡ ਦੇਖੇਗੀ ਵੀ ਇੱਥੇ ਕਿਸ ਬਰਾਦਰੀ ਦਾ ਵੱਧ ਸਰਵੇ ਆਏਗਾ ਜਾਂ ਕਿਸ ਬਰਾਦਰੀ ਨੂੰ ਉਹਨਾਂ ਨੇ ਇੱਥੇ ਵੋਟ ਪਰਸੈਂਟੇਜ ਉਹਨਾਂ ਦੀ ਜ਼ਿਆਦਾ ਆ, ਕਿਸ ਇਨਸਾਨ ਦਾ ਉਹਦਾ ਉੱਥੇ ਫੈਨ ਫਾਲੋਇੰਗ ਆ, ਉਸ ਨੂੰ ਮੂਹਰੇ ਰੱਖ ਕੇ ਇੱਥੋਂ ਦਾ ਫੈਸਲਾ ਹਾਈ ਕਮਾਂਡ ਕਰੇਗੀ। ਅਸੀਂ ਜ਼ਰੂਰ ਆਸ ਕਰਦੇ ਹਾਂ ਵੀ ਇੱਥੋਂ ਮਜ਼ਹਬੀ ਸਿੱਖ ਬਰਾਦਰੀ ਦਾ ਜਿਹੜਾ ਕੈਂਡੀਡੇਟ ਜ਼ਰੂਰ ਉਤਾਰਿਆ ਜਾਏਗਾ, ਕਿਉਂਕਿ ਇੱਥੇ ਮਜ਼ਹਬੀ ਸਿੱਖ ਬਰਾਦਰੀ ਦੀ ਇੱਥੇ ਵੋਟ ਪਰਸੈਂਟੇਜ ਜ਼ਿਆਦਾ ਹੈ। ਮੈਂ ਆਲ ਇੰਡੀਆ ਮਜ਼ਹਬੀ ਸਿੱਖ ਵੈਲਫੇਅਰ ਐਸੋਸੀਏਸ਼ਨ ਵੱਲੋਂ ਇਸ ਬਰਾਦਰੀ ਨੂੰ ਸੰਦੇਸ਼ ਦੇਣਾ ਚਾਹੁੰਦਾ ਕਿ ਸਾਨੂੰ ਹੁਣ ਇੱਕ ਝੰਡੇ ਥੱਲੇ ਸਾਰਿਆਂ ਨੂੰ ਇਕੱਠੇ ਹੋ ਜਾਣਾ ਚਾਹੀਦਾ। ਬਿਖਰ ਕੇ ਰਵਾਂਗੇ ਤਾਂ ਸਾਡੀ ਪ੍ਰਾਪਤੀ ਨਾ ਰਾਜਨੀਤਿਕ ਤੌਰ 'ਤੇ ਹੋਣੀ ਹੈ, ਨਾ ਸਮਾਜਿਕ ਤੌਰ 'ਤੇ ਹੋਣੀ, ਨਾ ਆਰਥਿਕ ਤੌਰ 'ਤੇ ਹੋਣੀ ਹੈ। ਹਮੇਸ਼ਾ ਜਿਹੜੀਆਂ ਪਹਿਲੀਆਂ ਸਰਕਾਰਾਂ, ਉਹਨਾਂ ਵਿੱਚ ਸਾਨੂੰ ਅਣਗੌਲਿਆ ਕੀਤਾ ਗਿਆ ਅਤੇ ਅਸੀਂ ਹੁਣ ਜੇ ਇਕੱਠੇ ਹੋ ਕੇ ਆਉਣ ਵਾਲੇ ਸਮੇਂ ਵਿੱਚ ਅਸੀਂ ਰਾਜਨੀਤਿਕ ਸ਼ਕਤੀ ਹੈ ਜਿਹੜੀ ਪ੍ਰਾਪਤ ਕਰਾਂਗੇ। ਸਰਦਾਰ ਸੁਖਵਿੰਦਰ ਸਿੰਘ ਡੈਣੀ ਜਿਹੜੇ ਵਾਰਸੇ ਕੌਮ ਆ ਸਾਡੇ, ਅਸੀਂ ਚਾਹੁੰਦੇ ਹਾਂ ਵੀ ਉਹਨਾਂ ਨੂੰ ਆਉਣ ਵਾਲਾ ਮੁੱਖ ਮੰਤਰੀ ਜਿਹੜੀ ਹੈ ਸਰਕਾਰ ਬਣਾਵੇ ਅਤੇ ਅਸੀਂ ਉਹਨਾਂ ਦੇ ਨਾਲ ਮਤਲਬ ਮੋਢੇ ਨਾਲ ਮੋਢਾ ਲਾ ਕੇ ਜੁੜਾਂਗੇ। ਬੇਸ਼ੱਕ ਸਰਦਾਰ ਸੁਖਵਿੰਦਰ ਸਿੰਘ ਡੈਣੀ, ਬੇਸ਼ੱਕ ਅਸੀਂ ਉਹਨਾਂ ਦੀ ਮੁੱਖ ਮੰਤਰੀ ਦੀ ਮੰਗ ਕਰਦੇ ਹਾਂ, ਪਰ ਉਹ ਆਪਣੇ ਵੱਲੋਂ ਫਿਰ ਵੀ ਇਹ ਕਹਿੰਦੇ ਕਿ ਵੀ ਜਿਹੜਾ ਫੈਸਲਾ ਕਾਂਗਰਸ ਹਾਈ ਕਮਾਂਡ ਦਾ, ਵੀ ਜੋ ਉਹਨਾਂ ਨੇ ਫੈਸਲਾ ਕਰਨਾ ਹੈ, ਕਿਸ ਨੂੰ ਮੁੱਖ ਮੰਤਰੀ ਬਣਾਉਣਾ, ਇਹ ਉਹਨਾਂ ਦਾ ਵਡੱਪਣ ਆ, ਉਹਨਾਂ ਦੀ ਫਰਾਖਦਿਲੀ ਹੈ। ਉਹ ਫਿਰ ਵੀ ਇਹੀ ਕਹਿੰਦੇ ਵੀ ਜੋ ਹਾਈ ਕਮਾਂਡ ਕਰੇਗੀ ਉਹੀ ਫੈਸਲਾ ਮੈਨੂੰ ਮਨਜ਼ੂਰ ਹੋਏਗਾ। ਪਰ ਸਾਡੀ ਕੌਮ ਆ ਜਿਹੜੀ, ਉਹ ਜ਼ਰੂਰ ਆ, ਸਾਡੀ ਜਿਹੜੀ ਜਥੇਬੰਦੀ ਇਹ ਜ਼ਰੂਰ ਕਹਿੰਦੀ ਵੀ ਸਾਡਾ ਜਿਹੜਾ ਵਾਰਸੇ ਕੌਮ ਸਰਦਾਰ ਸੁਖਵਿੰਦਰ ਸਿੰਘ ਡੈਣੀ ਹੈ, ਉਹ ਜਿਹੜਾ ਸਾਡਾ ਮੁੱਖ ਮੰਤਰੀ ਆਉਣ ਵਾਲਾ ਹੋਵੇ।
ਹਾਂਜੀ ਨਾਰ ਸਾਹਿਬ, ਜਿਹੜਾ ਅੱਜ ਦਾ ਪ੍ਰੋਗਰਾਮ ਸੀਗਾ ਕਿਸ ਵਿਸ਼ੇ ਨੂੰ ਲੈ ਕੇ ਸੀਗਾ ਤੇ ਕੀ ਗੱਲਬਾਤ ਹੋਈ?
ਅੱਜ ਦਾ ਜਿਹੜਾ ਪ੍ਰੋਗਰਾਮ ਸੀ, ਸ਼ਹੀਦ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜੇ 'ਤੇ ਮਨਾਇਆ ਗਿਆ ਜੀ, ਔਰ ਇਹਦੇ ਵਿੱਚ ਆਲ ਇੰਡੀਆ ਮਜ਼ਹਬੀ ਸਿੱਖ ਵੈਲਫੇਅਰ ਐਸੋਸੀਏਸ਼ਨ ਵੱਲੋਂ ਉਹਨਾਂ ਦੀ ਬੈਨਰ ਥੱਲੇ ਇਹ ਦਿਹਾੜਾ ਮਨਾਇਆ ਗਿਆ, ਔਰ ਇਹਦੇ ਵਿੱਚ ਬੀਬੀਆਂ ਨੂੰ ਲੰਗਰ ਪ੍ਰਸ਼ਾਦਾ ਅਤੇ ਆਮ ਜਿਹੜੇ ਸੰਗਤ ਆਈ ਸੀ ਉਹਨੂੰ ਲੰਗਰ ਪ੍ਰਸ਼ਾਦਾ, ਚਾਹ ਪਾਣੀ ਛਕਾਇਆ ਗਿਆ, ਔਰ ਉਹਦੇ 'ਤੇ ਨਾਲ ਨਾਲ ਬੀਬੀਆਂ ਨੂੰ ਸ਼ਾਲਾਂ ਵੰਡੀਆਂ ਗਈਆਂ।
ਤੇ ਕੀ ਅੱਜ ਗੱਲਬਾਤ ਕੀ ਹੋਈ? ਕੋਈ ਰਾਜਨੀਤੀ ਨੂੰ ਲੈ ਕੇ, ਸਿਆਸਤ ਨੂੰ ਲੈ ਕੇ ਕੀ ਗੱਲਬਾਤ ਹੋਈ?
ਰਾਜਨੀਤਿਕ ਤੌਰ 'ਤੇ ਅਸੀਂ ਜਿਹੜੇ ਗਰੀਬ ਤਬਕਾ, ਜਿਨ੍ਹਾਂ ਨੂੰ ਪੁੱਛਦੇ ਨਹੀਂ ਗੇ ਵੱਡੇ ਲੋਕ ਜਿਹੜੇ ਆ, ਉਹਨਾਂ ਦੇ ਅਸੀਂ ਆਪਣੇ ਭਾਈਚਾਰੇ ਨੂੰ ਇਕੱਠਾ ਕਰਨ ਵਾਸਤੇ ਜਿੰਨਾ ਵੀ ਸਾਡਾ ਐਸਸੀ ਭਾਈਚਾਰਾ ਹੈ, ਚਾਹੇ ਕੋਈ ਮਜ਼ਹਬੀ ਸਿੱਖ, ਵਾਲਮੀਕ ਹੈ, ਕ੍ਰਿਸਚਨ ਹੈ ਜਾਂ ਚਮਾਰ ਬਰਾਦਰੀ ਨੂੰ ਬਿਲੋਂਗ ਕਰਦੇ, ਰਵਿਦਾਸੀਆ ਬਰਾਦਰੀ ਨੂੰ ਬਿਲੋਂਗ ਕਰਦੇ, ਸਾਰਿਆਂ ਨੂੰ ਇਕੱਠਾ ਕਰਕੇ ਇੱਕ ਮੰਚ 'ਤੇ ਲਿਆ ਕੇ ਅਸੀਂ ਆਉਣ ਵਾਲੀ 2027 ਦੇ ਵਿੱਚ ਆਪਣੀ ਸਰਕਾਰ ਬਣਾਵਾਂਗੇ, ਔਰ ਜਿਹੜੇ ਸਾਡੇ ਵੱਧ ਤੋਂ ਵੱਧ ਨੁਮਾਇੰਦੇ ਆ, MLA ਆਪਦੇ ਬਣਾ ਕੇ ਅਸੀਂ ਇਹਨਾਂ ਦੀ ਜਿਹੜੀ ਗਰੀਬ ਜਨਤਾ ਦੀ ਸੁਣਵਾਈ ਨਹੀਂ ਹੁੰਦੀ, ਉਹਨਾਂ ਦੀ ਭਲਾਈ ਕਰਾਂਗੇ।
ਕੀ ਸੰਦੇਸ਼ ਕੀ ਦੇਣਾ ਚਾਹੁੰਦੇ ਹੋ?
ਅਸੀਂ ਇਹ ਸੰਦੇਸ਼ ਮੈਂ ਦੇਣਾ ਚਾਹੁੰਦਾ ਵੀ ਸਾਡੀ ਜਿਹੜੇ ਗਰੀਬ ਜਨਤਾ, ਇਹਨਾਂ ਨੂੰ ਇੱਕ ਮੰਚ 'ਤੇ ਇਕੱਠਾ ਹੋਣਾ ਚਾਹੀਦਾ ਅਤੇ ਆਪਸ ਵਿੱਚ ਜਿਹੜਾ ਹੈ ਆਪਣਾ ਖਿਲਾਰਾ ਹੈਗਾ ਇਹ ਨਿਬੇੜ ਦੇਣਾ ਚਾਹੀਦਾ, ਔਰ ਇਕੱਠੇ ਹੋਵਾਂਗੇ ਅਤੇ ਜਿੱਤਾਂਗੇ, ਜਿੱਤਾਂਗੇ ਤਾਂ ਰਾਜ ਕਰਾਂਗੇ।
ਦਿਹਾਤੀ ਵਾਸਤੇ ਕੀ ਪ੍ਰੋਗਰਾਮ ਲਿਖਿਆ ਹੈ?
ਦਿਹਾਤੀ ਵਾਸਤੇ ਪ੍ਰੋਗਰਾਮ ਇਹ ਆ ਜੀ, ਮੈਂ ਜੋ ਹਾਈ ਕਮਾਂਡ ਕਰੇਗੀ ਉਹਦੇ ਮੁਤਾਬਕ ਚੱਲਾਂਗੇ, ਪਰ ਮੈਂ ਕੈਂਡੀਡੇਟ ਹੈਗਾ ਮੈਂ ਦਿਹਾਤੀ ਦਾ, ਦਿਹਾਤੀ ਦੇ ਵਿੱਚ ਮੈਂ ਆਪਣਾ ਦਾਅਵੇਦਾਰੀ ਰੱਖਾਂਗਾ।
ਪਰ ਦੂਜੇ ਪਾਸੇ ਜਿਹੜੇ ਹਲਕਾ ਦਿਹਾਤੀ ਦੇ ਵਿੱਚ ਦੂਜੇ ਦੋ ਤਿੰਨ ਐਵੇਂ ਦੇ ਦਾਅਵੇਦਾਰ ਜਿਹੜੇ ਆਪਣੇ ਆਪ ਨੂੰ ਕਹਿੰਦੇ ਸਾਡੀ ਤਾਂ ਟਿਕਟ ਪੱਕੀ ਹੈ, ਉਹਦੇ ਬਾਰੇ ਤੁਸੀਂ ਕੀ ਕਹੋਗੇ?
ਦੇਖੋ, ਇਹ ਤਾਂ ਜੋ ਰਾਹੁਲ ਗਾਂਧੀ ਜੀ ਨੇ ਕਿਹਾ, "जिसकी संख्या भारी, उसकी उतनी ही भागीदारी।" ਉਹਦੇ 'ਚ ਜੇ ਇੱਥੇ ਦਿਹਾਤੀ ਵਿੱਚ 1,95,000 ਵੋਟ ਹੈ, ਉਹਦੇ ਵਿੱਚੋਂ 70,000 ਮਜ਼੍ਹਬੀ ਸਿੱਖ ਵਾਲਮੀਕ ਦੀ ਹੈ ਔਰ 30,000 ਰਾਏ ਸਿੱਖ ਦੀ ਹੈ। ਇਸ ਲਈ ਰਾਏ ਸਿੱਖ ਅਤੇ ਮਜ਼੍ਹਬੀ ਸਿੱਖ ਨੰਬਰ 1 ਤੇ ਮਜ਼੍ਹਬੀ ਸਿੱਖ ਨੰਬਰ 2 ਤੇ ਰਾਏ ਸਿੱਖ ਹੀ ਇੱਥੋਂ ਦੇ, ਉਹਨਾਂ ਦੇ ਮੁਤਾਬਕ, ਰਾਹੁਲ ਜੀ ਦੇ ਮੁਤਾਬਕ ਇੱਥੋਂ ਦੀ ਟਿਕਟ ਦੇ ਭਾਗੀਦਾਰੀ ਹੋ ਸਕਦੇ।
ਕੀ ਇਹ ਜਿਹੜਾ ਇਹ ਅੱਜ ਦੀ ਜਿਹੜੀ ਇਹ ਸਮਾਗਮ ਕੀਤਾ ਗਿਆ, ਇਹਨੂੰ ਮਿਸ਼ਨ 2027 ਦਾ ਕੋਈ ਇਸ਼ਾਰਾ ਮੰਨੀਏ ਜਾਂ ਕਿਸ ਲਹਿਜ਼ੇ ਨਾਲ ਦੇਖਿਆ ਜਾਵੇ?
ਅੱਜ ਦਾ ਜਿਹੜਾ ਸਮਾਗਮ ਹੈ, ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਅਸੀਂ ਸ਼ਹੀਦੀ ਦਿਹਾੜਾ ਮਨਾਇਆ ਔਰ ਇਸ ਦੇ ਨਾਲ ਹੀ ਆਮ ਜਨਤਾ ਨੂੰ ਇਕੱਠੇ ਹੋਣ ਵਾਸਤੇ ਅਸੀਂ ਪ੍ਰੇਰਿਆ ਤੇ ਆਉਣ ਵਾਲੀ ਜਿਹੜੀ 2027 ਦਾ ਮਿਸ਼ਨ ਹੈ, ਉਹਦੇ ਵਾਸਤੇ ਵੀ ਇਹਨਾਂ ਨੂੰ ਜਾਗਰੂਕ ਕੀਤਾ ਕਿ ਆਪਣੀ ਸਰਕਾਰ ਬਣਾਈਏ ਔਰ ਉਹਦੇ ਵਾਸਤੇ ਇਹਨਾਂ ਦਾ ਮਿਸ਼ਨ ਜਿਹੜਾ ਹੈਗਾ, ਉਹਨੂੰ ਕਾਮਯਾਬ ਕਰੀਏ।